ਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਐਚ ਐਸ ਪਟ ਵਲੌਗ ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਮੌਸਮ ਮਾਰਨਿੰਗ 'ਚ ਫਿਰ ਡੇਲੀ ਮਾਰਨਿੰਗ ਮੌਸਮ ਐਡਾ ਵਧੀਆ ਹੋ ਜਾਂਦਾ ਤੇ ਦਿਲ ਖੁਸ਼ ਹੋ ਜਾਂਦਾ ਵਾ, ਤੇ ਜਾਨਵਰ ਵੀ ਆਪਣੇ ਬੈਟਰ ਫੀਲ ਕਰਦੇ ਇਹਦੇ ਨਾਲ। ਲਿਆਓ ਚੈੱਕ ਕਰ ਲਈਏ ਕੀ ਕੀ ਕਰ ਰਹੇ ਨੇ। ਬਹੁਤ ਉਤਾਵਲੇ ਹੋਏ ਬੜੇ। ਸੋ ਆਪਣੇ ਕੜਕਨਾਥ ਆਪਾਂ ਇਹਦੇ ਚ ਤਾੜੇ ਸੀ। ਐਂ ਕਰਦੇ ਆ, ਪਹਿਲਾਂ ਆਪਾਂ ਕੜਕਨਾਥ ਹੀ ਖੋਲਦੇ ਹਾਂ। ਹਾਏ ਇਸ ਨਿੱਕੇ ਨਿੱਕੇ ਨਾ ਸਭ ਤੋਂ ਜ਼ਿਆਦਾ ਸੋਹਣੇ ਲੱਗਦੇ ਆ, ਤੇ ਜਦੋਂ ਹੋ ਜਾਂਦੇ ਆ ਵੱਡੇ ਤੇ ਉਦੋਂ ਦੇ ਅਸਲੀ ਹਾਏ। ਸੋ ਕਰੀ ਆਪਾਂ ਫੀਡ ਵਗੈਰਾ ਵੀ ਇਹਨਾਂ ਨੂੰ ਪਾ ਲਈਏ, ਰਲਾ ਲਈਏ। ਹਾਂਜੀ, ਫੀਡ ਵੀ ਆਪਾਂ ਨੂੰ ਰਲਾਉਣੀ ਪੈਣੀ ਆ, ਕਿਉਂਕਿ ਫੀਡ ਰਲੀ ਵੀ ਨਹੀਂ ਹੈਗੀ। ਚਲੋ ਰਲਾ ਹੀ ਲਈਏ ਪਹਿਲਾਂ। ਇੱਕ ਵਾਰੀ ਰਲਾ ਕੇ ਸਾਰਾ ਇੱਕ ਵਾਰੀ ਬਣਾ ਕੇ ਗਾਇਸ ਫਿਰ ਤੁਹਾਨੂੰ ਮਿਲਦੇ ਹਾਂ। ਸੋ ਰਲਾ ਲਈਏ। ਨਿੱਕੇ ਤੇ ਨਿਕਲੇ ਨਹੀਂ ਆ ਹਜੇ ਤੱਕ, ਉਹ ਤੇ ਅੰਦਰ ਹੀ ਆ। ਤੇ ਆਪਾਂ ਲਿਆਓ ਇਹਨਾਂ ਨੂੰ ਤੇ ਛੱਡੀਏ। ਇਹ ਵੇਖਿਆ ਹੁੰਦੇ। ਇਹ ਤੇ ਜੇ ਬਾਹਰ ਹੀ ਨਹੀਂ ਨਿਕਲਦੇ ਪਏ। ਲਿਆਓ ਇਹਨਾਂ ਦੇ ਵੀ ਅੱਗੇ ਫੀਡ ਪਾਉਂਦੇ ਆ, ਨਿਕਲਦੇ ਆ ਕਿ ਨਹੀਂ। ਓ ਕਿੱਡੀ ਛੇਤੀ ਫੀਡ ਨੂੰ ਤੇ ਐ ਪੈਂਦੀਆਂ। ਚੱਲ ਉਧਰ, ਕਿਉਂਕਿ ਫੀਡ ਤੇ ਆਪਾਂ ਨਿੱਕਿਆਂ ਦੇ ਵੀ ਉਹ ਆ ਕੇ ਖਾਣਗੇ, ਆਪਾਂ ਉਹਨਾਂ ਨੂੰ ਇਹ ਐਵੇਂ ਰੱਖਾਂਗੇ। ਆਜੋ ਆਜੋ। ਅਸਲ 'ਚ ਨਾ ਹੋ ਗਈ ਸੀ ਤਾਂ ਮਾੜਾ ਜਿਹਾ ਵਿਖਾਉਣਾ, ਉਹ ਅੰਦਰ ਹੀ ਅੰਦਰ ਆ ਗਈ। ਕਾਲੋ ਕਾਲੋ, ਚੱਲ ਉਧਰ ਚੱਲ। ਤੈਨੂੰ ਇਹਨੂੰ ਉਹ ਨਹੀਂ ਏਡਾ ਇੰਨਾ ਰੱਜਿਆ ਪਿਆ, ਉਹ ਨਹੀਂ ਦਿਖਣ ਇਹਨਾਂ ਦਾ। ਹੋ ਗਾਇਸ, ਮੈਨੂੰ ਜ਼ਿਆਦਾ ਅੰਦਰੋਂ ਕੱਢਣੇ ਹੀ ਪੈਣੇ ਆ, ਇਹਨਾਂ ਨਿਕਲਣਾ ਨਹੀਂ ਇੱਧਰ। ਆਜੋ ਆਜੋ। ਅਸਲ 'ਚ ਨਾ ਅਜੇ ਡਰਦੇ ਡਰਦੇ ਜੀ ਆ। ਚੱਲ ਚੱਲ ਆ ਜਾ। ਇਹ ਤਾਂ ਗੰਜਾ ਜਿਹਾ ਚੈੱਕ ਕਰਿਓ, ਕਿੱਡਾ ਸੋਹਣਾ ਗੰਜੂ ਗੰਜੂ ਗੰਜੂ। ਆਇਓ ਆਇਓ ਆਇਓ।
ਹੁਣ ਆਪਣੇ ਕੋਲ ਗਾਇਸ ਗੰਜੀ ਹੋ ਗਏ ਚਾਰ, ਦੋ ਨਿੱਕੀ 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 ਤੇ ਗਾਇਸ ਕੜਕਨਾਥ ਤੇ ਆਪਣੀ ਤੋਂ। ਚਲੋ ਦੂਜੇ ਵੀ ਇਹਨਾਂ ਨੂੰ ਵੇਖ ਕੇ ਨਿਕਲ ਆਉਣਗੇ। ਉਹ ਚਲ ਗਈ ਸੈਰ ਸਪਾਟਾ ਕਰਨ। ਹਾਂਜੀ ਗਾਇਸ, ਆਹ ਵੇਖੋ ਅੱਜ ਗੁਰਤਾਜ ਨਹੀਂ, ਇਹ ਤੁਸੀਂ ਕਹਿੰਦੇ ਹੋਗੇ ਅੱਜ ਸਕੂਲ ਨਹੀਂ ਗਿਆ। ਸੋ ਥੋੜਾ ਜਿਹਾ ਇਹ ਕੀ ਸੀ ਅੱਜ ਕਾਹਤੋਂ ਨਹੀਂ ਗਿਆ?
ਲੱਤਾਂ ਪੀੜ ਹੁੰਦੀਆਂ।
ਆਏ ਆਏ ਲੱਤਾਂ ਪੀੜ ਹੁੰਦੀਆਂ, ਕੱਲ ਕੜਕਨਾਥ ਜੀ ਆ ਗਏ ਇਹਦੇ। ਸੋ ਨਹੀਂ ਵੈਸੇ ਥੋੜਾ ਜਿਹਾ ਹੈਗਾ ਵੀ, ਸੋ ਮੈਡੀਸਿਨ ਲੈ ਕੇ ਆਇਆ ਵਾ। ਤੇ ਜਾਨਵਰ ਆਪਾਂ ਛੱਡਤੇ ਹੋਏ ਖੁੱਲੇ, ਇਹਨਾਂ ਨੂੰ ਨਹੀਂ ਛੱਡਿਆ, ਇਹ ਵੀ ਉਤਾਵਲੇ ਹੋਏ ਪਏ ਆ। ਸੋ ਇਹਨਾਂ ਨੂੰ ਇਸ ਕਰਕੇ ਛੱਡਤਾ।
ਕਿਉਂਕਿ ਮੈਂ
ਦਾਣਾ ਖਾ ਗਏ ਉਹ ਜਿਹੜਾ ਪਾਇਆ ਸੀ ਬਾਹਰ, ਬਸ ਠੀਕ ਆ।
ਹਾਂ।
ਤੇ ਕਾ- ਕਾਫੀ ਕਮੈਂਟ, ਦੋ ਤਿੰਨਾਂ ਜਾਣਿਆਂ ਦੇ ਕਮੈਂਟ ਆਏ ਆ ਕਿ ਇੱਕ ਤੁਹਾਡੇ ਕੜਕਨਾਥ ਨਹੀਂ ਹੈਗੇ। ਸੋ ਸਾਨੂੰ ਹੁਣ ਥੋੜ੍ਹਾ ਜਿਹਾ ਡਾਊਟ ਹੋਣ ਲੱਗ ਪਿਆ ਵਾ, ਪਰ ਜਿੰਨਾ ਤੁਸੀਂ ਲੈ ਕੇ ਆਏ ਹੋ, ਕਹਿੰਦੇ ਕਿ ਜੇ ਨਾ ਨਿਕਲੇ ਤਾਂ ਮੈਨੂੰ ਮਤਲਬ ਬਾਕੀ ਰਿਟਰਨ ਕਰ ਦਿਓ। ਬਾਕੀ ਉਹ ਕਹਿੰਦੇ ਕਿ ਮੈਂ ਸੌ ਪਰਸੈਂਟ ਗਰੰਟੀ ਆ ਕਿ ਕੜਕਨਾਥ ਹੈਗੇ ਹੀ ਹੈਗੇ ਆ। ਕਿ ਮੈਂ ਬਾਕੀ ਕੋਈ ਨਹੀਂ, ਆਪਾਂ ਵੇਖ ਲਾਂਗੇ, ਅਜੇ ਤੇ ਹਜੇ ਤੇ ਛੋਟੇ ਆ, ਥੋੜ੍ਹਾ ਜਿਹਾ ਪਤਾ ਵੀ ਨਹੀਂ ਲੱਗਣ ਦਿਆ। ਬਾਕੀ ਮੌਸਮ ਦਾ ਮਾਹੌਲ ਚੱਲ ਫੇਰ ਬਹੁਤ ਵਧੀਆ ਹੋਇਆ ਪਿਆ। ਸੋ ਐਵੇਂ ਦਾ ਮੌਸਮ ਰਵੇ ਤੇ ਆਪਾਂ ਵਾਹਵਾ ਇੱਕ ਵਾਰੀ ਪਾਣੀ ਵਗੈਰਾ ਇਹਨਾਂ ਦਾ ਚੈੱਕ ਕਰ ਲੈਂਦੇ ਆ।
ਉਹ ਭਰ ਗਏ।
ਇਹ ਤੇ ਬੈਠੀਆਂ ਬੈਠੀਆਂ, ਪਾਣੀ ਹੈਗਾ ਹੈਗਾ ਠੀਕ ਆ। ਆ ਚੈੱਕ ਕਰ ਲਾਂ, ਇਹਨਾਂ ਦਾ ਵੀ ਪਾਣੀ ਰੱਖਦੇ ਬਾਹਰ, ਭਰ ਦੇ ਕਰਦੇ।
ਹਾਂ ਹਾਂ, ਅੱਜ ਠੰਡਾ ਮੌਸਮ, ਅੱਜ ਨਹੀਂ ਕੜਕਦੇ ਪਏ, ਕੱਲ ਬਹੁਤ ਕੜਕਦੇ।
ਹੂੰ ਹੂੰ ਹੂੰ, ਪਾਣੀ ਕਰਦੇ। ਕੱਲ ਅਸਲ 'ਚ ਫਿਰ ਬੱਸ 'ਚ ਆਏ ਸੀ ਨਾ, ਆਉਂਦੇ ਵਕਤ ਤੇ ਬਹੁਤ ਜ਼ਿਆਦਾ ਹੋਏ ਪਏ ਸੀ ਹੋਰ।
ਅੰਦਰ ਨਹੀਂ ਜਾਣੇ ਕਾ ਬੱਚੂ। ਗਾਇਸ, ਜਿਹੜੇ ਤੁਸੀਂ ਕਹਿੰਦੇ ਸੀ ਨਾ ਕਿ ਇਹ ਨਹੀਂ ਕੜਕਨਾਥ, ਆ ਵੇਖੋ, ਇਹਨਾਂ ਦੀਆਂ ਅੱਖਾਂ ਵੀ ਕਾਲੀਆਂ ਵਾ, ਕਲਗੀ ਵੀ ਅੱਗਿਓਂ ਕਾਲੀ ਆ, ਪਿੱਛੇ ਥੋੜੀ ਜਿਹੀ ਵਾਈਟ ਆ, ਚੁੰਝ ਵੀ ਕਾਲੀ ਆ, ਪੈਰ ਵੀ ਕਾਲੇ ਆ ਤੇ ਇਹਨਾਂ ਦਾ ਥੱਲਿਓਂ ਵੀ ਕਾਲਾ ਆ ਤੇ ਮੂੰਹ ਇਹਨਾਂ ਦਾ ਟੱਡ ਕੇ ਵੇਖ ਲੈਂਦੇ ਆਪਾਂ ਇੱਕ ਵਾਰ। ਤੇ ਗਾਇਸ, ਆ ਵੇਖੋ, ਅੰਦਰੋਂ ਵੀ ਕਾਲੇ ਆ।
ਸੋ ਕੋਈ ਨਾ ਗਾਇਸ, ਪਤਾ ਲੱਗ ਜੂਗਾ ਆਪਾਂ ਨੂੰ ਹੋਰ ਥੋੜੇ ਜਿਹੇ ਵੱਡੇ ਹੋ ਗਏ ਤੇ। ਚਲੋ ਇੱਕ ਵਾਰੀ ਪਾਣੀ ਵਗੈਰਾ ਗੁਰਤਾਜ ਇਹਨਾਂ ਦਾ ਪਾਣੀ ਭਰ ਦੇ। ਹਾਏ, ਨੰਗੇ ਪੈਰੀ ਆ ਗਿਆ ਉੱਪਰ, ਨੰਗੇ ਪੈਰੀ ਆ ਗਿਆ ਉੱਪਰ।
ਹੈਂ? ਨਹੀਂ, ਉਹ ਚੱਪਲਾਂ ਲਾਈਆਂ ਮੈਂ ਉੱਥੇ।
ਅੱਛਾ, ਇਹਨੇ ਤੇ ਚੱਪਲਾਂ ਐ ਲਾਈਆਂ ਜਿਵੇਂ ਇੱਥੇ ਖੜੀ। ਚੱਲ ਕੋਈ ਨਾ।
ਉਹ ਗਿੱਲੀਆਂ ਹੋ ਗਈਆਂ ਨਾ ਤਾਂ।
ਹੂੰ ਹੂੰ। ਸੋ ਇੱਥੇ ਸਵੇਰੇ ਇੱਕ ਵਾਰੀ ਧੋਤਾ ਸੀ, ਤੁਸੀਂ ਪਿੱਛੇ ਵੇਖਦੇ ਹੋਗੇ ਕਿੰਨਾ ਗੰਦ ਸੀ, ਮਤਲਬ ਧੋਤਾ ਉਵੇਂ ਨਹੀਂ, ਸਫਾਈ ਕਰਕੇ ਉੱਤੇ ਪਾਣੀ ਦੇ ਛਿੱਟੇ ਜੋ ਵਲੌਗ ਨਹੀਂ ਐਡ ਹੋਇਆ। ਹੁਣ ਤੇ ਸਫਾਈ ਕਰਤੀ ਹੋਈ ਸੀ ਇਹ। ਚੱਲ ਇਹਨਾਂ ਨੇ ਇੰਨੇ ਕੁ ਏਰੀਏ 'ਚ ਹੀ ਰਹਿਣਾ ਵਾ।
ਬਸ ਠੀਕ ਹੈ, ਠੀਕ ਹੈ, ਨਾ ਗੁਰਤਾ ਜ਼ਿਆਦਾ ਫੜਿਆ ਨਾ ਕਰ। ਹੈਲੋ, ਇਹ ਖੁੱਡਾ ਹੀ ਰਹਿਣ ਦੇ, ਖੁੱਲ੍ਹਾ ਹੀ ਰਹਿਣ ਦੇ ਖੁੱਡਾ।
ਨਹੀਂ ਨਹੀਂ, ਬੰਦ ਕਰ ਦਿੰਦੀ।
ਓਏ ਫਿਰ ਯਾਰ ਆਪਾਂ ਥੱਲੇ ਵਗ ਜਾਂਗੇ ਯਾਰ। ਵਾਹ ਜੀ ਵਾਹ, ਕਿਆ ਮੌਸਮ ਆ, ਚੈੱਕ ਕਰ ਸਕਦੇ ਜੀ ਗਾਇਸ ਤੁਸੀਂ ਆ ਬੱਦਲ ਦੀ ਵਾਹ।
ਵੈਸੇ ਜੇ ਹੁਣੇ ਹੀ ਥੱਲੇ ਗਏ ਆ, ਹੁਣੇ ਬੱਦਲ ਆ ਗਿਆ।
ਉਹ ਹੁਣੇ ਗਏ, ਕਾਫੀ ਚਿਰ ਹੋ ਗਿਆ ਥੱਲੇ ਗਿਆ ਨੂੰ ਤੇ। ਕਿਆ ਅਸੀਂ ਬੱਦਲ ਗਾਇਸ ਦਾ ਵੀ ਸੁਣਦੇ ਹੋਗੇ।
ਗਾਇਸ, ਠੰਡੀ ਠੰਡੀ ਹਵਾ ਵਗਦੀ ਜੇ। ਗਾਇਸ, ਆ ਵੇਖੋ, ਗੰਜੀ ਦਾ ਨੱਕ ਪਾੜਤਾ। ਉਹ ਇੱਧਰਲੀ ਸਾਈਡ ਆਏ, ਕਿੱਥੇ ਗਿਆ?
ਇੱਧਰ ਕੋ ਆਵੇ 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 ਫੋਨ।
ਆ ਗਈ ਗਾਇਸ।
ਸੋ ਗਾਇਸ, ਇਹ ਵੱਡੇ ਜਿਵੇਂ ਜਿਵੇਂ ਹੋਈ ਜਾਂਦੇ ਉਵੇਂ ਉਵੇਂ ਮਾਰਦੇ ਪਏ ਆ।
ਗਾਇਸ, ਇੱਥੋਂ ਵੀ ਪਾੜਿਆ ਜਾ, ਵੇਖੋ ਗਾਇਸ, ਇਹ ਵੀ ਇੱਥੋਂ ਗਈ।
ਕਿੱਥੇ? ਹਾਂ, ਆਵੇ ਗਾਇਸ। ਸੋ ਇਹਨਾਂ ਨੂੰ ਆਪਾਂ ਨਿੱਕਿਆਂ ਦੇ ਨਾਲ ਹੀ ਰੱਖਾਂਗੇ, ਕਿਉਂਕਿ ਇਹਨਾਂ ਨਿੱਕੀਆਂ ਹੀ ਆ ਹੈਗੀਆਂ ਤੇ ਤੇ ਇਹਨਾਂ ਦੇ ਨਾਲ ਹੀ ਛੱਡ ਦਿੰਦੇ ਆਪਾਂ, ਆਪੇ ਇਹਨਾਂ ਨਾਲ ਚੁਗਦੀਆਂ ਫਿਰਦੀਆਂ ਰਹਿਣਗੀਆਂ। ਤੇ ਇੱਕ ਆਪਣਾ ਖੁੱਡਾ ਛੋਟਾ ਥੋੜਾ ਜਿਹਾ ਵੱਡਾ ਹੋ ਜਾਣਾ, ਫੇਰ ਨਹੀਂ ਆਪਾਂ ਨੂੰ ਕੋਈ ਦਿੱਕਤ,
ਗਾਇਸ, ਬਣਾ ਲਾਂਗੇ ਵੱਡਾ ਹੀ, ਕੋਈ ਨਹੀਂ।
ਕਿਉਂਕਿ ਇਹ ਨਿੱਕਿਆਂ ਦਾ ਇਹਨਾਂ ਨੇ ਫੇਰ ਬਹੁਤ ਮੰਦਾ ਹਾਲ ਕਰਦੇ ਆ। ਛੱਡ ਦੇ, ਛੱਡ ਦੇ, ਜਾਣ ਦੇ ਇਹਨਾਂ ਨੂੰ। ਹੋ ਗਿਆ।
ਬਾਕੀ
ਸੋ ਹਾਂਜੀ ਗਾਇਸ, ਟੌਮੀ ਦਾ ਇੱਕ ਤੁਸੀਂ ਕਹਿੰਦੇ ਸੀ, ਆਓ ਬੈਠਾ ਟੌਮੀ ਹਣੀ। ਓਏ ਲੀਓ ਕਿੱਥੇ ਆ? ਲੀਓ ਹੂੰ
ਟੋਮੀ ਆ ਉਹ ਉੱਥੇ ਗਈ ਸੀ, ਉਹ ਤੁਹਾਨੂੰ ਕਿਸੇ
ਜੀ ਗਾਇਸ, ਵੱਡਾ ਮੁਰਗਾ ਵੀ ਆਪਣਾ ਥੱਲੇ ਚੱਲਾ। ਚੱਲ ਜਾਣ ਦੇ, ਜਾਣ ਦੇ, ਛੱਡ ਦੇ।
ਮਾਰਦੇ ਧੱਕਾ।
ਹੋਏ ਬਚ ਗਿਆ, ਬਚ ਗਿਆ, ਬਚ ਗਿਆ।
ਗਾਇਸ ਚੈੱਕ ਕਰੋ, ਚੈੱਕ ਕਰੋ। ਸੀਲਾਂ ਨੂੰ ਕਿੱਥੋਂ ਪਛਾਣਿਆ ਜਾਂਦਾ?
ਚੱਕ
ਸੀਲ ਨੇ ਵੀ ਆ ਆ ਰਾਇਆ ਜੀ।
ਸੀਲ ਸੀਲ ਸਾਰੇ ਥੱਲੇ ਚਲੇ ਗਏ ਸਾਰੇ। ਗਾਇਸ, ਕੱਲ ਮਿਲਾਂਗੇ ਫੇਰ ਤੁਹਾਨੂੰ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ ਐਚ ਐਸ ਪੈਟ ਵਲੌਗ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਗਾਇਸ, ਆਪਣੇ ਕੱਲ ਮਿਲਾਂਗੇ ਫੇਰ ਤੁਹਾਨੂੰ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।